ਪੀ ਲਈ ਚਾਹ?
ਹਾਂ ਪੁੱਤਰ, ਪੀ ਲਈ ਚਾਹ।
ਨਹੀਂ ਤੇ ਇੱਥੇ ਹੱਥ ਪੱਥ ਮਾਰਨ ਦੇ ਜੇ, ਚਾਹ ਪੀ ਲਈ ਆ ਤੇ ਭਾਂਡੇ ਚੁੱਕ ਕੇ ਅੰਦਰ ਰੱਖ ਦੇਣੀ ਆ। ਮੈਂ ਦੋ ਵਾਰੀ ਤੈਨੂੰ ਪਾਣੀ ਦੇ ਕੇ ਗਈ ਆ, ਦੋਵੇਂ ਗਲਾਸ ਇੱਥੇ ਪਏ ਆ। ਬੰਦਾ ਗਲਾਸ ਚੁੱਕੇ ਨਾਲ ਆ ਭਾਂਡੇ ਚੁੱਕੇ, ਇਹਨੂੰ ਕੀ ਕੋ ਕਰਨ ਦੇ ਜੇ? ਇਹਨੂੰ ਤਾਂ ਮੈਂ ਚੁੱਕ ਲੈਣਾ ਵਾ ਜਦੋਂ ਚਾਰਜਰ ਲਾਉਣਾ ਵਾ।
ਲੱਕੀ ਦਾ ਸੀ, ਮੈਂ ਕਿਹਾ ਆਏਗਾ ਨਾ।
ਕੋਈ ਨਹੀਂ, ਮੈਂ ਸਾਂਭ ਲੈਂਦੀ ਆ।
ਤੇ ਮੈਂ
ਥੋੜਾ ਜਿਹਾ ਮੰਮਾ ਆਪ ਵੀ ਵੇਖਿਆ ਕਰੋ, ਕਿੰਨਾ ਖਲਾਰਾ ਟੇਬਲ ਤੇ ਪਿਆ ਰਹਿੰਦਾ। ਇਹੋ ਹੀ ਸਾਡਾ ਗੈਸਟ ਰੂਮ ਆ, ਇੱਥੇ ਹੀ ਸਾਰਿਆਂ ਨੇ ਆ ਕੇ ਬਹਿਣਾ ਵਾ, ਤੇ ਤੁਸੀਂ ਜੇ ਇੱਥੇ ਖਲਾਰਾ ਪਾ ਹੀ ਛੱਡੋਗੇ ਤੇ ਕੀ ਕੀ ਕਹਿਣਗੇ ਸਾਨੂੰ ਬਾਹਰ ਵਾਲੇ? ਪਹਿਲਾਂ ਮੈਨੂੰ ਇਹ ਦੱਸੋ।
ਸੀਮਾ, ਮੈਂ ਚਾਹ ਪੀ ਕੇ ਹਟੀ ਹਾਂ, ਪਾਣੀ ਪੀਤਾ, ਮੈਂ ਹੁਣੇ ਰਸੋਈ 'ਚ ਜਾਨੀ ਆ ਤੇ ਮੈਂ ਰੱਖ ਦੇਣੀ।
ਚਾਹ ਤੇ ਤੁਸੀਂ ਹੁਣ ਪੀਤੀ ਆ, ਮੈਂ ਮੰਨ ਲੈਂਦੀ, ਗਲਾਸ ਪਾਣੀ ਦੇ ਤੇ ਸਵੇਰ ਦੇ ਪਏ ਆ। ਮੈਂ ਜਾਣ ਕੇ ਨਹੀਂ ਚੁੱਕਦੀ ਪਈ, ਭਲਾ ਵੇਖਨੀ ਅੰਦਰ ਖੜਦੇ ਕਿ ਨਹੀਂ ਖੜਦੇ। ਇੱਥੇ ਬੈਠੇ ਕਰਦੇ ਰਹਿੰਦੇ, ਸੀਮਾ ਆ ਫੜਾ ਜਾ, ਉਹ ਫੜਾ ਜਾ। ਕੀ ਤੁਹਾਡੇ ਗੋਡੇ ਪੀੜ ਕਰਦੇ ਆ? ਕਰਦੇ ਗੋਡੇ ਪੀੜ? ਦੱਸੋ ਮੈਨੂੰ, ਮੈਂ ਦਵਾਈ ਮੰਗਵਾ ਦਾਂ ਇਹਨਾਂ ਕੋ। ਦੱਸਿਆ ਕਰੋ ਨਾ ਆਪਣੀ ਕੋਈ ਪ੍ਰੋਬਲਮ ਮੈਨੂੰ, ਫੇਰ ਹੀ ਮੈਨੂੰ ਸਮਝ ਆਏਗੀ।
ਸੀਮਾ, ਤੂੰ ਤੂੰ ਕਿਵੇਂ ਬੋਲਨੀ ਹੈ ਮੇਰੇ ਨਾਲ? ਮੈਂ ਤੇਰੀ ਮਾਵਾਂ ਵਰਗੀ ਆ। ਮਾਵਾਂ ਵਰਗੀ ਕੀ ਆ, ਸੱਸ ਵੀ ਮਾਂ ਹੀ ਹੁੰਦੀ ਹੈ ਪੁੱਤਰ।
ਮਾਵਾਂ ਵਰਗੇ ਹੋ, ਸਹੀ ਗੱਲ ਆ, ਮਾਂ ਨਹੀਂ ਜੇ। ਮਾਂ ਹੁੰਦੀ ਨਾ ਤੇ ਕਹਿੰਦੇ ਸੀਮਾ ਤੂੰ ਬਹਿ ਜਾ, ਚਾਹ ਮੈਂ ਆਪੇ ਬਣਾ ਲਿਆਉਣੀ ਆ। ਪਰ ਨਹੀਂ, ਤੁਸੀਂ ਤਾਂ ਹੁਕਮ ਦੇਣ ਨੂੰ ਬੈਠੇ ਜੇ ਮੇਰੇ ਵਾਸਤੇ। ਚਲੋ ਆਹ ਤਾਂ ਗੱਲ ਦੂਰ ਦੀ ਗਈ। ਸਬਜ਼ੀ ਪਈ ਸਵੇਰ ਦੀ, ਧੋ ਕੇ ਮੈਂ ਟੋਕਰੀ ਚ ਪਾ ਕੇ ਆਈ ਆ, ਬੈਠੇ ਬੈਠੇ ਕੱਟ ਹੀ ਦੋ। ਜੇ ਮੈਂ ਕੱਪੜੇ ਧੋਣ ਚੱਲ ਗਈ ਆ, ਆਉਂਦਿਆਂ ਨੂੰ ਮੈਨੂੰ ਸਬਜ਼ੀ ਕੱਟੀ ਹੋਈ ਮਿਲੀ, ਮੈਂ ਧਰ ਲਾਂ ਨਾ। ਮੈਨੂੰ ਬੋਲਣ ਦਾ ਮੌਕਾ ਦਿਆ ਕਰੋ।
ਕੋਈ ਨਹੀਂ, ਮੈਂ ਕੱਟ ਦੇਣੀ ਖਲੋਤੇ ਹੀ ਉੱਥੇ ਤੇ ਮੈਂ ਧਰ ਵੀ ਦੇਣੀ ਆ ਸਬਜ਼ੀ।
ਹੁਣ ਕੀ ਫਾਇਦਾ ਜੇ ਕਹਿ ਕੇ ਕਟਾਈ ਤੇ ਕੀ ਕਟਾਈ? ਤੁਸੀਂ ਨਾ ਕੋਈ ਬੰਦਾ ਨਹੀਂ ਜੇ ਜਿਹੜਾ ਮੈਂ ਕਹਿ ਕਹਿ ਕੇ ਕੰਮ ਕਰਾਉਂਦੇ ਆ, ਜਾਂ ਕੰਮ ਵਾਲੀ ਨਹੀਂ ਜੇ ਵੀ ਜਿਹਨੂੰ ਮੈਂ ਕਹਿ ਕੇ ਕੰਮ ਕਰਾਉਣਾ। ਘਰ ਦੇ ਜੇ ਜੀ ਜੇ ਘਰ ਦੇ, ਆਪੇ ਤੁਹਾਨੂੰ ਸਮਝ ਹੋਣੀ ਚਾਹੀਦੀ ਆਹ ਕੰਮ ਰਸੋਈ ਚ ਪਿਆ ਕਰਨ ਵਾਲਾ।
ਘਰ ਦੇ ਜੀਆਂ ਨੂੰ ਐਵੇਂ, ਬਜ਼ੁਰਗਾਂ ਨੂੰ ਐਵੇਂ ਰੱਖੀਦਾ ਹੁੰਦਾ ਸੀਮਾ?
ਹੋਰ ਕਿਵੇਂ ਰੱਖੀਦਾ ਵਾ? ਚਾਹ ਨਾ ਚਾਹ, ਪਾਣੀ ਨਾ ਪਾਣੀ, ਭੁਜੀਆ ਦਾ ਡੱਬਾ ਤੁਸੀਂ ਖਾਲੀ ਕਰ ਦਿੱਤਾ ਵਾ।
ਤੇਰੀ ਮਾਂ ਨੂੰ ਮੈਂ ਤਾਂ ਖਾਦਾ ਹੀ ਨਹੀਂ ਹੈਗਾ।
ਤੇ ਨਾ ਆ ਖੋਲਿਆ ਕੀ ਕੱਲ ਹੀ ਜੇ?
ਇੱਥੇ ਲੱਕੀ ਆਇਆ ਸੀ, ਉਹ ਖਾਂਦਾ ਖਾਂਦਾ ਰੱਖ ਗਿਆ।
ਉਹਨਾਂ ਨੂੰ ਇਹ ਵਾਲਾ ਭੁਜੀਆ ਨਹੀਂ ਪਸੰਦ, ਮੈਨੂੰ ਪਤਾ ਹੈ ਮੰਮਾ, ਇਹੋ ਹੀ ਤੁਹਾਨੂੰ ਭੁਜੀਆ ਪਸੰਦ ਹੈ। ਕਰਾਰਾ ਤੇ ਉਹ ਖਾਂਦੇ ਨਹੀਂ ਹੈਗੇ, ਗਲੇ ਨੂੰ ਲੱਗ ਜਾਂਦਾ ਵਾ।
ਤੇ ਮੈਂ ਕਿਹੜਾ ਖਾਨੀ ਆ?
ਖਾ ਕੇ ਵੀ ਨਾ ਤੁਸੀਂ ਫੇਰ ਮੈਨੂੰ ਕਹਿੰਦੇ ਹੋ ਵੀ ਮੈਂ ਕਿਹੜਾ ਖਾਂਦੇ ਆ। ਛੱਡ ਦੋ ਇਹੋ ਜਿਹੀਆਂ ਗੱਲਾਂ, ਮੈਨੂੰ ਪਤਾ ਵਾ ਕੀ ਤੁਸੀਂ ਖਾਂਦੇ ਜੇ ਤੇ ਕੀ ਨਹੀਂ।
ਬਸ ਕਰ ਸੀਮਾ, ਬਸ ਕਰ, ਹਰ ਟਾਈਮ ਨਾ ਮੇਰੀ ਬੇਇੱਜ਼ਤੀ ਕਰਿਆ ਕਰ। ਹੁਣ ਤੇ ਮੇਰਾ ਦਿਲ ਵੀ ਹੌਲਾ ਪੈ ਗਿਆ ਈ। ਇੰਨਾ ਤੂੰ ਮੇਰੀ ਬੇਇੱਜ਼ਤੀ ਕਰਨੀ ਹੈ, ਤੂੰ ਨਹੀਂ ਵੇਖਦੀ ਬੰਦਾ, ਤੂੰ ਨਹੀਂ ਵੇਖਦੀ ਕਮੰਦਾ, ਸਭ ਦੇ ਸਾਹਮਣੇ ਮੇਰੀ ਲਾ ਕੇ ਰੱਖ ਦਿੰਨੀ ਹੈ।
ਮੇਰੀ ਗੱਲ ਸੁਣੋ, ਇੰਨਾ ਲੈਕਚਰ ਜੋ ਦੇਂਦੇ ਹੋ, ਉਹੀ ਬੰਦਾ ਕੰਮ ਕਰ ਲੈਂਦਾ। ਮੈਂ ਜਾ ਕੇ ਸਬਜ਼ੀ ਵਾਲਾ ਹੋਣ ਲੱਗੀ ਆ, ਭਾਂਡੇ ਚੁੱਕੋ ਤੇ ਸਾਫ਼ ਕਰ ਲਓ। ਨਾਲੇ ਦੂਜੀ ਇਹ ਗੱਲ, ਤੁਹਾਨੂੰ ਮੈਂ ਕੱਲ ਕਿਹਾ ਸੀ ਆ ਜਾਣਦੀਆਂ ਬੀਜੀ ਹੋਣੀ ਸਾਹਮਣੇ ਪੈਨਸ਼ਨਾਂ ਕਹਿਣ ਦੇ ਫਾਰਮ ਭਰਨ ਦੇ, ਭਰ ਆਏ ਜੇ?
ਨਹੀਂ, ਉਹ ਕਹਿੰਦੇ ਅਜੇ ਨਹੀਂ ਲੱਗਣੀ ਹੈਗੀ।
ਕਿਉਂ?
ਅਜੇ ਬੜੇ ਜਵਾਨ ਜੇ ਤੁਸੀਂ, ਹੋ ਤਾਂ ਗਈ ਤੁਹਾਡੀ ਉਮਰ।
ਉਹ ਕਹਿੰਦੇ ਕੌਂਸਲਰ ਦੇ ਸਾਈਨ ਕਰਾ ਕੇ ਲਿਆਓ ਤੇ ਲੱਕੀ ਕਰਾ ਕੇ ਲਿਆਏਗਾ।
ਕਿਉਂ, ਇਹਨਾਂ ਦੇ ਹੱਥ ਤੇ ਕੀ ਅਸ ਬਜ਼ੁਰਗ ਬਜ਼ੁਰਗ ਤੁਰੀਆਂ ਫਿਰਦੀਆਂ ਸਾਈਨ ਕਰਾਉਣ? ਨਾਲ ਉਹਨਾਂ ਦੇ ਜਾਓ ਤੇ ਜਾਓ ਸਾਈਨ ਕਰਾਓ। ਤੁਹਾਡੇ ਤੋਂ ਕਿੰਨੇ ਬਜ਼ੁਰਗ ਆ, ਸੋਟੀ ਨਾਲ ਤੁਰਦੇ ਆ।
ਤੇ ਤੂੰ ਤੇ ਤੂੰ ਹੀ ਨਾਲ ਚਲੀ ਚੱਲ।
ਹਾਂ, ਮੈਂ ਤੇ ਵਿਹਲੀ ਆ, ਘਰ ਦੇ ਮੈਨੂੰ ਕੋਈ ਕੰਮ ਕਾਰ ਨਹੀਂ ਹੈਗੇ, ਮੈਂ ਤੁਹਾਡੇ ਨਾਲ ਚੱਲ ਜਾ। ਕੰਮ ਤੁਸੀਂ ਕਰ ਲਓ ਘਰ ਦੇ ਤੇ ਮੈਂ ਤੁਹਾਡੇ ਸਾਈਨ ਕਰਵਾ ਕੇ ਤੇ ਤੁਹਾਡੀ ਪੈਨਸ਼ਨ ਲਵਾ ਦਿੰਨੀ ਆ। ਤੂੰ ਕਰ ਰਿਹਾ ਅਪ ਚੁੱਕ ਲਓ ਭਾਂਡੇ ਤੇ ਮਾਂਜੋ ਇਹਨਾਂ ਨੂੰ, ਸਾਫ਼ ਕਰੋ।
ਸੀਮਾ, ਮੇਰੀ ਗੱਲ ਸੁਣ, ਮੈਨੂੰ ਪੈਨਸ਼ਨ ਲਵਾਉਣ ਦੀ ਕੀ ਲੋੜ ਹੈ? ਰੱਬ ਦੇ ਤਾਂ ਸਾਡੇ ਘਰ ਸਭ ਕੁਝ ਹੈਗਾ। ਲੱਕੀ ਸੋਹਣਾ ਕਮਾਉਂਦਾ ਹੈ, ਘਰ ਸਾਡਾ ਸੋਹਣਾ ਹੈ, ਸਭ ਕੁਝ ਵਧੀਆ। ਕਿਉਂ ਲਵਾਉਣੀ ਹੈ ਪੈਨਸ਼ਨ ਅਸੀਂ? ਅਸੀਂ ਕਿਹੜਾ ਗਰੀਬ ਹੈਗੇ ਆ ਕੋਈ?
ਨਹੀਂ, ਜਿਹੜਾ ਪੈਸਾ ਤੁਹਾਨੂੰ ਮਿਲੇਗਾ, ਕੀ ਗੱਲ ਤੁਹਾਡੇ ਵਰਤੋਂ 'ਚ ਨਹੀਂ ਆਏਗਾ?
ਹੂੰ।
ਦੂਜੇ ਕੁ ਦਿਨ ਇਹਨਾਂ ਨੂੰ ਕਹਿੰਦੇ ਰਹਿੰਦੇ ਆ, ਦਈ ਮੈਨੂੰ ਪੰਜ ਸੌ ਰੁਪਇਆ, ਦਈ ਮੈਨੂੰ ਹਜ਼ਾਰ ਰੁਪਇਆ, ਤੇ ਕੀ ਗੱਲ ਉਹ ਕੰਮ ਨਹੀਂ ਆਏਗਾ ਤੁਹਾਡੇ? ਨਹੀਂ ਨਾ ਵਰਤੋਂ ਆਏਗਾ, ਮੈਨੂੰ ਦੇ ਦਿਓ, ਮੈਂ ਤੁਹਾਡਾ ਰਾਸ਼ਨ ਵੱਖਰਾ ਪਾ ਛੱਡੂੰਗੀ।
ਨਹੀਂ, ਆਹ ਸੋਨੇ ਦੀ ਮੈਂ ਚੂੜੀਆਂ ਪਾਈਆਂ ਹੋਈਆਂ ਨੇ, ਲੋਕਾਂ ਨੇ ਕਹਿਣਾ ਇੱਕ ਬਾਰਾਂ ਸੌ ਰੁਪਏ ਦੀ ਪੈਨਸ਼ਨ ਲਵਾਉਣ ਵਿੱਚ ਧੱਕੇ ਵੀ ਖਾਨੀ।
ਇਹ ਵੀ ਤੁਸੀਂ ਜ਼ਬਰਦਸਤੀ ਪਵਾਈਆਂ ਸਾਡੇ ਕੋਲ। ਤੁਹਾਨੂੰ ਮੈਂ ਕਿਹਾ ਘਰ ਪਾ ਕੇ ਨਾ ਵਿਆਹ ਕਰੋ, ਲੁੱਟਣ ਵਾਲੇ ਹੁੰਦੇ ਵਾਧੂ, ਲੁੱਟ ਕੇ ਲੈ ਗਏ ਨਾ ਤੇ ਨਾਲ ਹੀ ਗਲਾ ਵੱਢ ਦੇਣਾ ਤੇਰਾ।
ਤੇ ਤੂੰ ਵੀ ਤੇ ਪਾਈਆਂ ਹੀ ਹੋਈਆਂ ਨੇ ਸੋਨੇ ਦੀਆਂ।
ਤੇ ਤੁਸੀਂ ਹੁਣ ਮੇਰੀ ਉਮਰ ਦੇ ਜੇ, ਜੇ ਮੈਂ ਪਾ ਲਿਆ ਵਾ, ਤੁਸੀਂ ਤਾਂ ਸਾਰੀ ਉਮਰ ਪਾਉਂਦੇ ਆਏ ਜੇ ਸੋਨਾ, ਹੁਣ ਤੇ ਮੇਰੀ ਉਮਰ ਹੈ ਪਾਉਣ ਦੀ ਸੋਨਾ। ਪਾ ਪਾ ਕੇ ਤੇ ਬਹਿ ਗਏ ਤੇ ਕੰਮ ਕਾਰ ਕਰਿਆ ਕਰੋ, ਸੋਨਾ ਪਾਉਣ ਵੱਲ ਧਿਆਨ ਘੱਟ ਰੱਖਿਆ ਕਰੋ। ਦੇ ਦਿਓ ਕੱਲ ਮੈਨੂੰ ਲਾ ਕੇ, ਮੈਂ ਰੱਖ ਲਾਂਗੀ ਅੰਦਰ ਲੋਕਰ 'ਚ। ਪਾਈਆਂ ਚੂੜੀਆਂ ਸੋਨੇ ਦੀਆਂ, ਮੇਰੇ ਵੱਲ ਵੇਖਿਆ ਵਾ ਕਦੀ ਮੈਂ ਪਾਈਆਂ ਵਾ? ਆ ਚਾਂਦੀ ਦਾ ਕੜਾ ਬਣਵਾ ਕੇ ਬੈ- ਪਾ ਕੇ ਬੈਠੀ ਆ, ਤੇ ਤੁਸੀਂ ਚੂੜੀਆਂ ਘਰ ਹੀ ਸੋਨੇ ਦੀਆਂ ਪਾ ਕੇ ਬੈਠੇ ਹੋ। ਕਿਤੇ ਬਾਹਰ ਅੰਦਰ ਜਾਈਏ ਨਾ ਫੇਰ ਸੋਹਣੇ ਲੱਗੀਦਾ ਵਾ।
ਤੈਨੂੰ ਤੇ ਚਾਂਦੀ ਦਾ ਇਸ ਕਰਕੇ ਬਣਵਾ ਕੇ ਦਿੱਤਾ ਸੀਗਾ ਵੀ ਤੂੰ ਤੇਰਾ ਗੁੱਸਾ ਠੰਡਾ ਰਵੇ।
ਹਾਏ, ਅੱਛਾ ਅੱਛਾ ਅੱਛਾ, ਮੈਨੂੰ ਗੁੱਸਾ ਜ਼ਿਆਦਾ ਹੁੰਦਾ ਵਾ। ਇੱਕ ਕਿਉਂ ਬਣਾ ਦਿੱਤਾ, ਦੋ ਬਣਾ ਦੇਣੇ ਆ। ਜਿਹੜਾ ਥੋੜਾ ਬਹੁਤਾ ਬੋਲਦੀ ਪਈ ਇਹਦੀ ਵੀ ਜ਼ਬਾਨ ਬੰਦ ਹੋ ਜਾਂਦੀ ਮੇਰੀ ਇੰਨੀ ਕੁ ਵੀ। ਤੁਹਾਡਾ ਗੁੱਸਾ ਬੜਾ ਸ਼ਾਂਤ ਆ ਜਿਹੜਾ ਸੋਨੇ ਦਾ ਪਾ ਕੇ ਬੈਠੇ ਜੇ। ਉੱਠ ਜੋ, ਕਰ ਲੋ ਕੋਈ ਕੰਮ ਕਰ।
ਕਰ ਲੈਣੀ।
ਮੈਂ ਫੇਰ ਜਦੋਂ ਆਉਣਾ ਨਾ, ਇੱਥੇ ਹੀ ਬੈਠੇ ਹੋਣਾ, ਮੂੰਹ ਜਿਹਾ ਲਮਕਾ ਕੇ ਬਹਿ ਜਾਂਦੇ ਆ। ਸਾਰਾ ਦਿਨ ਸੋਫੇ ਤੋਂ ਨਹੀਂ ਹਿੱਲਦੇ। ਆ ਸੋਫਾ ਹੀ ਬਹਿ ਗਿਆ ਵਾ, ਮੈਨੂੰ ਲੱਗਦਾ ਇਹ ਚੁਕਾਉਣਾ ਪੈਣਾ ਵਾ। ਬਾਹਰ ਮੰਜਾ ਵੇਖਣ ਨੂੰ ਡਾਇਆ ਵਾ ਮੇਰੇ ਵਾਸਤੇ, ਉੱਥੇ ਵੀ ਬਹਿ ਜਾ ਕੇ ਤਾਜ਼ੀ ਹਵਾ 'ਚ। ਇੱਥੇ ਸਾਰਾ ਦਿਨ ਬੈਠੇ ਰਹਿੰਦੇ ਆ। ਉੱਠ ਜਾਓ ਹੁਣ ਇੱਥੋਂ।
ਹਾਏ ਵੇ ਰੱਬਾ, ਜਾਨੀ ਕਿਸਮਤ ਏ। ਕਹੀਦਾ ਪੁੱਤ ਵਿਆਹਣੇ ਨੇ, ਪੁੱਤ ਵਿਆਹਣਾ, ਪਿੱਤ ਵਿਆਹਣਾ, ਇਹੋ ਜਿਹੀਆਂ ਨੂੰਹਾਂ ਆ ਜਾਂਦੀਆਂ ਨੇ ਘਰ 'ਚ। ਇੰਨਾ ਚੰਗਾ ਮਾਹੌਲ ਸੀ ਸਾਡੇ ਘਰ ਦਾ। ਮੇਰਾ ਲੱਕੀ ਮੇਰੇ ਤੋਂ ਬਿਨਾਂ ਪੁੱਛੇ ਸਾਹ ਨਹੀਂ ਸੀ ਲੈਂਦਾ। ਇੰਨਾ ਸ- ਵਧੀਆ ਤਰੀਕੇ ਨਾਲ ਅਸੀਂ ਰਹਿੰਦੇ ਸੀ। ਮੈਂ ਹੀ ਕਹਿੰਦੀ ਸੀ ਮੇਰੇ ਪੁੱਤ ਦਾ ਵਿਆਹ ਹੋਵੇ, ਵਿਆਹ ਹੋ ਜੇ, ਵਿਆਹ ਹੋ ਜੇ। ਸਾਰਿਆਂ ਨੂੰ ਕਹਿਣਾ ਨਹੀਂ ਰਿਸ਼ਤਾ ਦੱਸੋ, ਨਹੀਂ ਰਿਸ਼ਤਾ ਦੱਸੋ। ਆ ਆ ਆ ਨੂੰਹ ਆਈ ਹੈ ਮੇਰੇ ਘਰ ਕਿ ਜਿੰਨੇ ਆਂਦੇ ਹੀ ਮੇਰੇ ਚਾਹ ਦਾ ਕੱਪ ਗਿਣ ਲਿਆ।
ਮੈਨੂੰ ਕਹਿੰਦੀ ਵੀ ਇੰਜ ਜਵਾਨ ਹੈ, ਇਹੋ ਜਿਹੀ ਜਿਹੀ- ਇਹੋ ਜਿਹੇ ਨੂੰਹਾਂ ਹੁੰਦੀਆਂ ਨੇ। ਇਹਨਾਂ ਵਾਸਤੇ ਅਸੀਂ ਸੁਪਨੇ ਵੇਖਦੇ ਆ ਬਈ ਆਉਣਗੀਆਂ ਤੇ ਇੱਦਾਂ ਹੋਏਗਾ। ਸਾਨੂੰ ਨਹੀਂ ਪਤਾ ਅਸੀਂ ਕੀ ਸੋਚਦੇ ਆ ਔਰ ਹੋਣਾ ਕੀ ਹੁੰਦਾ।
ਆ ਗਏ ਜੀ?
ਹਾਂ, ਤੂੰ ਬਾਹਰ ਕੀ ਕਰਦੀ ਪਈ ਆ?
ਕੁਛ ਨਹੀਂ, ਕੱਪੜੇ ਸੀ ਪਾਏ, ਉਹ ਮੈਂ ਲਾ ਕੇ ਰੱਖਦਾ।
ਅੱਛਾ ਅੱਛਾ।
ਮੇਰੀ ਗੱਲ ਸੁਣੋ, ਤਰੀਕ ਕਿੰਨੀ ਅੱਜ?
ਅੱਜ ਤੈਨੂੰ ਨੀ ਯਾਦ?
ਪਹਿਲੀ ਤਰੀਕ ਆ, ਤਨਖਾਹ ਮਿਲੀ ਹੋਣੀ ਆ।
ਹਾਂ ਪਹਿਲੀ। ਹਾਂ, ਮੇਰੀ ਆ ਵੇ।
ਲੈ ਫੜਾਓ ਪੈਸੇ, ਫੜਾਓ, ਸਾਂਭਾ ਮੈਂ ਪੈਸੇ।
ਆ ਲਾ ਫੜ, ਲਾ ਲਾ। ਅੱਛਾ, ਮੇਰੀ ਸੁਣ ਗੱਲ, ਤਨਖਾਹ ਵੱਧ ਗਈ ਆ ਪੂਰੀ।
ਵੱਧ ਗਈ ਤੇ ਪੂਰੇ ਲੈਂਦੇ ਆ।
ਹਾਂ, ਦੋ ਹਜ਼ਾਰ ਰੁਪਇਆ ਵੱਧ ਹੀ ਆ, ਘੱਟ ਨਹੀਂ ਆ। ਵੇਖ ਕਿੰਨੇ।
ਚਲ ਠੀਕ ਹੈ, ਮੈਨੂੰ ਤਾਂ ਘੱਟ ਘੱਟ ਲੱਗਣ ਦੇ।
ਠੀਕ ਆ ਨਾ? ਉਹ ਯਾਰ, ਘੱਟ ਨਹੀਂ ਆ, ਪੂਰੇ ਹੀ ਆ।
ਮੇਰੀ ਗੱਲ ਸੁਣੋ, ਮਾਂ ਵਾਸਤੇ ਨਹੀਂ ਸਾਂਭ ਕੇ ਰੱਖਣੇ, ਵਾਧੂ ਕੁਛ ਉਹਨੂੰ ਖਾਂਦੀ ਘਰ ਪੀ, ਉਹਨੂੰ ਕੀ ਚਾਹੀਦਾ ਵਾ?
ਉਹ ਨਹੀਂ, ਮੰਮੀ ਨੂੰ ਮੈਂ ਕਦੋਂ ਦੇਣਾ? ਮੰਮੀ ਨੂੰ ਮੈਂ ਕਦੋਂ ਦੇਣਾ ਵਾ? ਮੰਮੀ ਨੂੰ ਤਾਂ ਮੈਂ ਪੈਸੇ ਦਿੰਦਾ ਹੀ ਕੋਈ ਨਹੀਂ। ਲੈ, ਆਹ ਕਰਨੀ ਆ।
ਆਹ, ਕਿੱਡੇ ਚਲਾਕ ਆ।
ਉਹ ਉਹ ਇਹ ਤੇ ਮੈਂ ਆਪਣੇ ਵਾਸਤੇ ਰੱਖੇ ਆ।
ਆ ਕਿਹਦੇ ਵਾਸਤੇ ਰੱਖੇ ਆ?
ਯਾਰ, ਤੂੰ ਸਾਰੇ ਜੇਬ ਚ ਪੈਸੇ ਕੱਢ ਲਏ ਆ। ਕੱਲ ਨੂੰ ਮੇਰਾ ਮੋਟਰਸਾਈਕਲ ਖਰਾਬ ਹੋ ਜੇ ਜਾਂ ਪੈਂਚਰ ਹੀ ਹੋ ਜੇ ਤੇ ਮੇਰੇ ਕੋਲ ਇੱਕ ਰੁਪਈਆ ਵੀ ਨਾ ਜੇਬ 'ਚ ਹੋਵੇ ਤੇ ਮੈਂ ਦੱਸ ਕੀ ਕਰੂੰਗਾ?
ਮੇਰੀ ਗੱਲ ਸੁਣੋ, ਪੇਟੀਐਮ ਕਾਹਦੇ ਵਾਸਤੇ ਆ?
ਹੈਂ?
ਹੈਂ, ਫੋਨ ਕਰੋ ਉਦੋਂ ਹੀ।
ਮੇਰੀ ਗੱਲ ਸੁਣੋ, ਪੇਟੀਐਮ ਮੇਰਾ ਥੋੜਾ ਚੱਲਦਾ ਵਾ, ਪੇਟੀਐਮ ਤੇ ਤੇਰਾ ਚੱਲਦਾ ਵਾ। ਮੇਰੇ ਕੋਲ ਤੇ ਬਟਨਾਂ ਵਾਲਾ ਫੋਨ ਹੈਗਾ ਵਾ। ਜਨਾਬ, ਮੈਨੂੰ ਵੀ ਦੂਜਾ ਫੋਨ ਲੈ ਦਿਓ ਕੋਈ, ਮੇਰਾ ਵੀ ਪੇਟੀਐਮ ਖੋਲ ਖੁੱਲ ਜੇ।
ਮੈਨੂੰ ਪਤਾ ਵਾ ਤੁਹਾਡੇ ਕੋਲ ਬਟਨਾਂ ਵਾਲਾ ਵਾ, ਤੇ ਬਟਨਾਂ ਵਾਲਾ ਹੀ ਚਾਹੀਦਾ। ਜਿਹਦਾ ਪੇਟੀਐਮ ਚੱਲਦਾ ਵਾ ਉਹਨੂੰ ਕਹੋ, ਉਹਦੇ ਕੋਲ ਤਾਂ ਸਮਾਰਟਫੋਨ ਆ ਨਾ, ਤੇ ਮੇਰੇ ਕੋਲ ਸਮਾਰਟਫੋਨ ਆ।
ਹਾਂ, ਪਹਿਲਾਂ ਮੈਂ ਉਹਨੂੰ ਕਹਾਂ ਸਕੈਨਰ ਤੇਰੇ ਵੱਲ ਭੇਜ ਤੇ ਫੇਰ ਤੂੰ ਪੇਟੀਐਮ ਕਰੇਂਗੀ, ਹੈਂ? ਤੇ ਉਹਨੇ ਕਹਿਣਾ ਨਹੀਂ, ਉਹਨੇ ਕਹਿਣਾ ਬੰਦੇ ਕੋ ਕੁਛ ਵੀ ਨਹੀਂ ਹੈਗਾ।
ਤੇ ਇਹੋ ਹੀ ਉਹ- ਨਹੀਂ, ਕੀ ਗੱਲ, ਬੰਦੇ ਕੋ ਕਿਉਂ ਨਹੀਂ ਕੁਛ ਹੈਗਾ? ਕਿ ਸਰਕਾਰੀ ਨੌਕਰੀ ਕਰਦਾ ਵਾਂ, ਤਨਖਾਹ ਲਿਆਉਣਾ ਵਾਂ, ਸਭ ਕੁਛ ਹੈ ਮੇਰੇ ਕੋਲ। ਐਵੇਂ ਨਾ ਦਿਮਾਗ ਇੱਧਰ ਉੱਧਰ ਨਾ ਭਗਾ ਭਜਾਓ, ਚੱਲਣ ਦੋ ਮੇਰਾ ਦਿਮਾਗ।
ਉਹ ਸਰਕਾਰ, ਮੇਰੀ ਗੱਲ ਸੁਣੋ, ਨਾ ਇੰਨਾ ਗਰਮ ਹੋਇਆ ਕਰੋ, ਲੈ ਦਿਓ ਦੂਜਾ ਫੋਨ। ਆ ਸਾਰੀ ਤਨਖਾਹ ਫੜਾਤੀ ਆ, ਕਿਤੇ ਇੰਨਾ ਸਾਡਾ ਖਰਚਾ ਥੋੜਾ ਵਾ ਜਿੰਨੇ ਪੈਸੇ ਤੈਨੂੰ ਮੈਂ ਲਿਆ ਲਿਆ ਕੇ ਦੇਣਾ ਵਾ।
ਤੇ ਮੈਂ ਕਿਹੜੇ ਅਡਾਨੀ ਆ, ਮੈਂ ਵੀ ਜੋੜਨੀ ਆ ਤੁਹਾਡੇ, ਤੁਹਾਡੀ ਮਾਂ ਵਾਂਗੂ ਵਿਹਲੀ ਬੈਠੀ ਖਾਈ ਥੋੜੀ ਜਾਨੀ ਆ, ਜਮਾ ਕਰਨੀ ਆ, ਇਕੱਠੇ ਕਰਕੇ ਦਊਂਗੀ ਇੱਕ ਵਾਰੀ ਤੁਹਾਨੂੰ।
ਜਮ੍ਹਾਂ ਕਰਨ ਦਾ ਕੀ ਫਾਇਦਾ ਜੇ ਸਾਡੇ ਕੰਮ ਹੀ ਨਾ ਆਏ ਤੇ? ਇਹੋ ਜਿਹੇ ਪੈਸੇ ਨੂੰ ਅਸੀਂ ਫੂਕਣਾ ਵਾ? ਉਹ ਦੇ ਦਿਓ ਜਨਾਬ।
ਚਲੋ ਜਾ ਕੇ ਮੂੰਹ ਹੱਥ ਧੋਵੋ ਤੇ ਮਾਂ ਨੂੰ ਕਹੋ ਫੁਲਕਾ ਲਾ ਕੇ ਦਓ। ਸਵੇਰ ਦੀ ਬੇਟੀ ਹੈ ਵਿਹਲੀ, ਸਬਜ਼ੀ ਮੈਂ ਬਣਾਈ ਆ, ਆਟਾ ਮੈਂ ਗੁੰਨ੍ਹ ਆਈ ਆ, ਉਹਨੂੰ ਕਹੋ ਫੁਲਕਾ ਲਾ ਕੇ ਦੇ ਮੈਨੂੰ ਤੇ ਮੈਂ ਖਾਵਾਂ, ਨਾਲ ਮੇਰੇ ਵੀ ਦੋ ਚਾਰ ਬਣਵਾ ਲਿਓ। ਪਰੇ ਹੋਵੋ।
ਸਾਂਭਾ ਪੈਸੇ।
ਹੱਦ ਹੋ ਗਈ ਆ। ਮੰਮੀ ਗਈ ਆਫਤ ਹੈ। ਤੂੰ ਕੀ ਸਮਝਦੀ, ਤੂੰ ਹੀ ਸਿਆਣੀ ਆ? ਉਹ ਸ਼ਦੈਣੇ, ਇਹ ਵੀ ਲੱਕੀ ਸ਼ਾਹ ਵਾ। ਆ ਕਿੰਨੇ ਪੈਸੇ ਰੱਖੇ ਆ। ਹੁਣ ਮੈਂ ਮੰਮੀ ਨੂੰ ਦੇਣਾ ਜਾ ਕੇ। ਪਤਾ ਨਹੀਂ ਆ ਕੀ ਪੱਲੇ ਪਾਈ ਆ ਮੇਰੇ। ਮੈਂ ਤਾਂ ਕਹਿੰਦਾ ਮਾਤਾ ਵੀ ਦੁਖੀ ਆ ਤੇ ਮੈਂ ਵੀ ਦੁਖੀ ਆ। ਚੱਲ ਭਰਾਵਾ, ਦੇ ਦਈਏ ਮਾਤਾ ਨੂੰ ਪੈਸੇ।